ਸਾਡੇ ਡਿਪਾਰਟਮੈਂਟ ਸਾਨੂੰ ਚਿੱਠੀਆਂ ਕੱਢ ਰਹੇ ਨੇ, ਸਾਨੂੰ ਬਿਨਾਂ ਹਥਿਆਰਾਂ ਤੋਂ ਲੜਨ ਲਈ ਕਹਿ ਰਹੇ। ਅਸੀਂ ਉੱਥੇ ਉਹਨਾਂ ਤੋਂ ਇਹ ਕਹਣਾ ਚਾਹੁੰਦੇ ਵੀ ਫੇਸ ਕੈਪਚਰ ਦਾ ਦੱਸ ਕੇ ਜਾਓ ਵੀ ਹੈ ਕੀ।
ਆ ਜੋ ਵੀ ਤੁਹਾਡੀਆਂ ਮੰਗਾਂ ਨੇ ਨਾ, ਇਹ ਲਿਖ ਕੇ ਸਾਨੂੰ ਦਿਓ, ਤੱਕ ਕਰਨਾ। ਕਿੰਨੇ ਆਉਣਾ ਤੁਹਾਡੇ?
ਸਾਡੇ ਡੀਪੀਓ। ਕਿਉਂਕਿ ਅਸੀਂ ਹੁਣ ਬਹੁਤ ਤੰਗ ਆ ਚੁੱਕੇ ਹਾਂ, ਦਫ਼ਤਰ ਵੱਲੋਂ ਸਾਨੂੰ ਲੈਟਰ ਕੱਢੇ ਜਾ ਚੁੱਕੇ ਨੇ। ਹੁਣ ਇੱਥੇ ਵੀ ਤੁਸੀਂ ਦੱਸ ਕੇ ਜਾਓ ਵੀ ਫੇਸ ਕੈਪਚਰ ਕੀ ਹੈ, ਕਿਉਂਕਿ ਲੋਕਾਂ ਨੂੰ ਵੀ ਅਸੀਂ ਨੇ ਦੱਸਤਾ। ਤੁਸੀਂ ਵੀ ਦੱਸੋ ਫੇਸ ਕੈਪਚਰ ਕੀ ਹੈ, ਫੇਸ ਕੈਪਚਰ ਦੇ ਨਾਲ ਕੀ ਕੁਛ ਹੁੰਦਾ ਲੋਕਾਂ ਨਾਲ, ਤਾਂ ਲੋਕਾਂ ਤੇ ਵੀ ਹੋ ਰਹੀ ਉਹਦਾ ਜ਼ਿੰਮੇਵਾਰ ਕੌਣ ਹੈ?
ਆ ਗਿਆ। ਆ ਗਿਆ, ਆ ਦੇਖ ਮਰਾੜੀ ਆ ਗਿਆ ਫੜੂਗਾ ਹੁਣ।
ਤਾਂ ਹੀ ਤਾਂ ਕਹਿੰਦੇ ਅਸੀਂ ਵੀ ਮੈਡਮ ਦੇਖੋ ਲੋਕਾਂ ਨੂੰ ਜਵਾਬ ਦੇਣਾ, ਆਮ ਪਬਲਿਕ ਦੇ ਵਿੱਚ ਵਿਚਰਨਾ ਹੁੰਦਾ। ਤੁਸੀਂ ਤਾਂ ਦੇਖੋ ਸਾਡੇ ਨਾਲ ਥੋੜੀ ਦੇਰ ਹੁੰਦੇ ਆ, ਅਸੀਂ ਜਿਹੜੇ ਲਾਭਪਾਤਰੀ ਨੇ ਅਸੀਂ ਉਹਨਾਂ ਨਾਲ 24 ਘੰਟੇ ਰਹਿਣਾ ਹੁੰਦਾ ਜੀ।
ਚਲੋ ਕੋਈ ਨਹੀਂ ਮੈਡਮ, ਮੈਂ ਹੁਣ
ਜੇਕਰ ਉਹਨਾਂ ਲੋਕਾਂ ਦੇ ਪੈਸੇ ਨਿਕਲਦੇ ਨੇ ਤਾਂ ਕੌਣ ਜ਼ਿੰਮੇਵਾਰ ਹੈ?
ਮੈਂ ਹੁਣ ਪ੍ਰਸ਼ਾਸਨ ਵੱਲੋਂ ਆਇਆ, ਤੁਸੀਂ ਆਪਣਾ ਮੰਗ ਪੱਤਰ ਦਿਓ।
ਇੱਥੇ ਰੱਖ ਲਈ ਨਾ।
ਚਲੋ ਮੰਗ ਪੱਤਰ।
ਕੰਮ ਕਰਦਾ ਕਰਦਾ ਸਾਲਾ ਘਰੇ ਵਗ ਜੂ, ਘਰੇ ਦੱਸ ਕਿਵੇਂ ਰੋਜੀ ਦੇਣ ਜਾਨਾ ਹੈਗਾ। ਚੱਕ ਲਿਆ ਵਾ ਏਟੀਐਮ ਨੂੰ ਦੱਸ ਦਿੰਦੇ ਕਿਹੜਾ ਪੈਸੇ ਕਿਸੇ ਦੇ ਪੈਸੇ ਦੇਣੇ ਨੇ।
ਜਿਹੜੇ ਬੰਦੇ ਤੋਂ ਸਾਨੂੰ ਕਾਲ ਆਈ ਕਿ ਉਹਦੇ ਲਈ ਆਪਾਂ ਸਾਈਬਰ ਕ੍ਰਾਈਮ 'ਚ ਕੋਈ ਐਪਲੀਕੇਸ਼ਨ ਦਿੱਤੀ ਹੈ, ਉਹਦੇ ਵਿੱਚ ਮੁੜ ਤੋਂ ਸਾਨੂੰ ਆਂਗਣਵਾੜੀ ਵਰਕਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਆਂਗਣਵਾੜੀ ਵਰਕਰਾਂ ਲਾਭਪਾਤਰੀਆਂ ਨੂੰ ਸੁਚੇਤ ਕਰਨ ਕਿ ਉਹ OTP ਨਾ ਦੇਣ।
ਅਸੀਂ ਇਹ ਹੈੱਡਕੁਆਟਰ ਲੈਵਲ ਤੇ ਅਸੀਂ ਭੇਜਤਾ ਸੀਗਾ।
ਹੁਣ ਅਸੀਂ ਜੇ ਸੁਚੇਤ ਕਰਾਂਗੇ, ਉਹ OTP ਸਾਨੂੰ ਵੀ ਕਿਉਂ ਦੇਣਗੇ?
ਆਂਗਣਵਾੜੀ ਵਰਕਰਾਂ ਨੂੰ ਇਹ ਦੇਖੋ, ਤੁਸੀਂ ਲੋਕਾਂ ਨੂੰ ਇਹ ਦੱਸਣਾ ਕਿ ਤੁਹਾਨੂੰ ਦੇਣਾ OTP, ਕੋਈ ਵੀ XYZ।
ਤੇ ਉਹਦੇ ਲਈ ਇੱਕ ਰਿਪੋਰਟ ਕੀਤੀ।
ਅਸੀਂ ਹੈੱਡਕੁਆਟਰ ਲੈਵਲ ਤੇ ਭੇਜਤਾ ਸੀਗਾ, ਉਸ ਤੋਂ ਬਾਅਦ
ਦੁਬਾਰਾ ਮੁੜ ਤੋਂ ਸਾਨੂੰ ਲੈਟਰ ਨਹੀਂ ਮੈਮ, ਸਾਡੀ ਸੇਫਟੀ ਸਾਈਡ ਕੀ ਹੈ ਪਲੀਜ਼?
ਤੁਹਾਡੀ ਸੇਫਟੀ ਸਾਈਡ
ਸਾਨੂੰ ਤਾਂ ਇਹ ਹਦਾਇਤ ਕੀਤੀ ਗਈ ਹੈ ਉਸ ਲੈਟਰ ਦੇ ਵਿੱਚ ਵੀ ਆਂਗਣਵਾੜੀ ਵਰਕਰ ਨੂੰ ਸੂਚਿਤ ਕੀਤਾ ਜਾਵੇ ਕਿ ਉਹ ਨਾ OTP ਕਹਿ ਦੇਣ ਵੀ ਉਹ ਕਿਸੇ ਲਾਭਪਾਤਰੀ ਨੂੰ ਦੇਣੀ ਨਹੀਂ।
ਮੈਡਮ ਜੀ, ਸਾਡਾ 15,000 ਰੁਪਇਆ 17 6 ਨੂੰ ਨਿਕਲਿਆ 9:20 ਤੇ।
ਲੈ ਗਿਆ ਪੁਲਿਸ ਡਿਪਾਰਟਮੈਂਟ ਚ ਅਸੀਂ ਨੇ ਉਹ ਦਿੱਤੀ
15,000 ਅਸੀਂ ਪਰਚਾ ਦੇ ਸਰੀ ਜਾ ਕੇ ਗੱਲ ਕਰੋ, ਅਸੀਂ ਜਿਹੜੀ ਪਰਚਾ ਦਿੱਤਾ ਹੈ ਬੰਦੇ ਫੜ ਕੇ।
ਪਰਚਾ, ਅਸੀਂ ਨੇ ਨਾ ਕੰਪਲੇਂਟ ਵੀ ਕੀਤੀ, ਉਸ ਤੋਂ ਬਾਅਦ ਮਹੀਨਾ ਭਰ ਉੱਥੇ ਕੋਈ ਕਾਰਵਾਈ ਨਹੀਂ ਹੋਈ ਹੈਗੀ, ਚੁੱਪ ਕਰਕੇ ਬੈਠੇ।
15,000 ਨਿਕਲੇ 17 6 ਨੂੰ 9:20 ਤੇ।
OTP ਦਿੰਦੇ ਕਿਉਂ ਕਿਸੇ ਨੂੰ?
ਉਹਨਾਂ ਨੇ ਡੀਪੀਓ ਮੈਡਮ ਨੂੰ ਇਮੀਡੀਏਟਲੀ ਦਿੱਤੀ, ਉਹਦਾ ਰਿਪਲਾਈ ਸਾਨੂੰ ਦਿੱਤਾ।
ਉਹਦਾ ਰਿਪਲਾਈ ਸਾਨੂੰ ਇਹ ਆਇਆ ਕਿ ਜਿਹਦੇ ਵਿੱਚ ਅਸੀਂ ਸਾਨੂੰ ਜਦੋਂ ਸਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੁੰਦੀ ਹੈ, ਸਾਡੇ ਕਿਸੇ ਬੱਚੇ ਤੋਂ ਕੋਈ ਪ੍ਰੋਬਲਮ ਆਉਂਦੀ ਹੈ, ਸਾਡਾ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਪਹਿਲਾਂ ਅਫਸਰ ਰਹੇ ਨੇ, ਉਹਨਾਂ ਨਾਲ ਵੀ ਅਸੀਂ ਵਿਚਰੇ ਹੋਏ ਹਾਂ। ਹੁਣ ਚਲੋ ਇਹ ਤਾਂ ਨਵੇਂ ਨੇ। ਸਾਡੇ ਫੋਨ ਸਵਿਚ ਲਈ ਸਾਡੇ ਅਧਿਕਾਰੀਆਂ ਦੇ ਅਸੀਂ ਕਿਹਦੇ ਕੋਲੇ
ਇੱਕ ਮੈਡਮ ਜੀ, ਥੋੜਾ ਜਿਹਾ ਇੰਨਾ ਕਹਿ ਦਿਓ ਸਾਡੇ ਸਾਥੀਆਂ ਨੂੰ।
ਹੁਣ ਇਹਦੇ ਲਈ ਤੁਸੀਂ ਕਹਿ ਦਿਓ ਥੋੜਾ ਜਿਹਾ ਵੀ ਲਾਭਪਾਤਰੀਆਂ ਨੂੰ ਕੀ ਹੁੰਦੀ ਹੈ, ਕਿਸੇ ਦੀ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਤੁਹਾਨੂੰ ਅਸੀਂ ਸਹਿਯੋਗ ਕਰਾਂਗੇ। ਕੋਈ ਵੀ ਰਿਪੋਰਟ ਹੈ ਉਹ ਸਾਈਬਰ ਦੇ ਵਿੱਚ ਸਾਡਾ। ਮੇਰਾ ਨਾਮ ਮਨਦੀਪ ਕੁਮਾਰੀ, ਜ਼ਿਲ੍ਹਾ ਵਰਕਿੰਗ ਪ੍ਰਧਾਨ, ਬਲਾਕ ਦੀ ਪ੍ਰਧਾਨ।
ਮੈਮ, ਅੱਜ ਬਰਨਾਲਾ ਬੱਤੀਆਂ ਚੌਂਕ ਘੇਰਿਆ ਹੋਇਆ ਹੈਗਾ, ਕੀ ਮੰਗ ਹੈ ਜੀ ਆਪਣੀ?
ਅਸੀਂ ਸਰਕਾਰ ਤੋਂ ਤਪੇ ਹੋਏ ਨੇ। ਜਿਹੜਾ ਇਹ ਲਾਲ ਬੱਤੀ ਚੌਂਕ ਅੱਜ ਘੇਰਿਆ ਸੀਗਾ, ਜਿਹਦੇ ਵਿੱਚ ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਚਿੱਠੀਆਂ ਕੱਢੀਆਂ ਜਾਂਦੀਆਂ ਨੇ ਕਿ FRS ਦਾ ਕੰਮ ਕੀਤਾ ਜਾਵੇ। ਉਹਦੇ ਵਿੱਚ ਨਾ ਤਾਂ ਸਾਨੂੰ ਮੋਬਾਈਲ ਦਿੱਤੇ ਗਏ ਨੇ, ਨਾ ਹੀ ਸਾਨੂੰ ਕੋਈ ਲੈਪਟਾਪ ਦੀ ਸੁਵਿਧਾ, ਨਾ ਹੀ ਕੋਈ ਵਾਈਫਾਈ ਦੀ ਸੁਵਿਧਾ। ਸਾਨੂੰ ਸਰਕਾਰ ਹੈ ਜਿਹੜੀ ਇੱਕ ਮਹੀਨੇ ਦਾ 166 ਰੁਪਏ 66 ਪੈਸੇ ਰਿਚਾਰਜ ਦੇ ਪੈਸੇ ਦਿੰਦੀ ਹੈ, ਜਿਹੜੀ ਬਹੁਤ ਲੰਬੇ ਸਮੇਂ ਬਾਅਦ ਸਾਨੂੰ ਜਿਹੜੇ ਪੈਸੇ ਨੇ ਉਹ ਮਿਲਦੇ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਜਿਹੜਾ ਮੋਬਾਈਲ ਭੱਤਾ ਉਹ ਮੁਕੰਮਲ ਦਿੱਤਾ ਜਾਵੇ, ਕਿਉਂਕਿ ਕੋਈ ਵੀ ਕੰਪਨੀ 166 ਰੁਪਏ ਦੇ ਵਿੱਚ ਇੰਨਾ ਡਾਟਾ ਨਹੀਂ ਦਿੰਦੀ ਜਿੰਨੇ ਡਾਟੇ 'ਤੇ ਅਸੀਂ ਕੰਮ ਕਰਨਾ ਹੁੰਦਾ। ਦੂਸਰਾ, ਸਾਨੂੰ ਸਰਕਾਰ ਮੋਬਾਈਲ ਦੇਵੇ, ਲੈਪਟਾਪ ਦੇਵੇ, ਵਾਈਫਾਈ ਦੇ ਕਨੈਕਸ਼ਨ ਦੇਵੇ, ਤਾਂ ਕਿ ਅਸੀਂ ਜਿਹੜਾ ਇਹ ਕੰਮ ਹੈ ਇਹ ਕਰ ਸਕੀਏ। ਅਸੀਂ FRS ਦਾ ਕੰਮ ਹੈ ਜਿਹੜਾ ਉਹ ਨਹੀਂ ਕਰਨਾ, ਕਿਉਂਕਿ 300 ਗ੍ਰਾਮ ਫੀਡ ਪਿੱਛੇ ਅਸੀਂ ਇਹ ਜਿਹੜਾ ਕੰਮ ਹੈ ਇਹ ਨਹੀਂ ਕਰਨਾ। ਔਰ ਸਾਡੇ ਲਾਭਪਾਤਰੀ ਨੇ ਜਿਹੜੇ ਉਹ ਸਾਡੇ ਆਪਦੇ ਫੇਸ ਦੀ ਫੋਟੋ ਨਹੀਂ ਕਰਾਉਣਾ ਚਾਹੁੰਦੇ। ਔਰ ਦੂਸਰਾ ਜਿਹੜਾ KYC ਤੇ OTP ਦਾ ਸਿਸਟਮ ਹੈ, ਫੋਨ ਉਹਨਾਂ ਦਾ ਵੈਰੀਫਾਈ ਕਰਨਾ, ਉਹਦੇ ਨਾਲ ਜਿਹੜੇ ਲਾਭਪਾਤਰੀਆਂ ਦੇ ਅਕਾਊਂਟ ਦੇ ਵਿੱਚ ਉਹ ਪੈਸੇ ਨਿਕਲ ਜਾਂਦੇ ਨੇ, ਜਿਸ ਕਰਕੇ ਉੱਥੇ ਆਂਗਣਵਾੜੀ ਵਰਕਰ ਦੋਸ਼ੀ ਪਾਇਆ ਜਾਂਦਾ। ਉਸ ਤੋਂ ਬਾਅਦ ਡਿਪਾਰਟਮੈਂਟ ਆ ਜਿਹੜਾ ਉਹ ਕਿਸੇ ਤਰੀਕੇ ਨਾਲ ਕੋਈ ਸਾਥ ਨਹੀਂ ਦਿੰਦਾ, ਕਿਉਂਕਿ ਅਸੀਂ ਪਹਿਲਾਂ ਵੀ ਜਿਹੜੇ ਸਾਡੇ ਲਾਭਪਾਤਰੀਆਂ ਦੇ ਪੈਸੇ ਨਿਕਲੇ ਤਾਂ ਅਸੀਂ ਡਿਪਾਰਟਮੈਂਟ ਨੂੰ ਜਿਹੜਾ ਇਹ ਪਹਿਲਾਂ ਵੀ ਲਿਖ ਕੇ ਦਿੱਤਾ। ਲਿਖ ਕੇ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਲਾਭਪਾਤਰੀਆਂ ਨੂੰ ਸੁਚੇਤ ਕਰੋ, ਕਿਸੇ ਨੂੰ OTP ਨਾ ਦਿੱਤੀ ਜਾਵੇ। ਬਕਾਇਦਾ ਉਸ ਦੇ ਕਿ ਜਿਹੜਾ ਅਸੀਂ ਫੋਨ ਨੰਬਰ ਦਿੱਤਾ, ਬੰਦੇ ਦਾ ਨਾਮ ਦਿੱਤਾ, ਉਹਨਾਂ ਤੇ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰਨ ਦੀ ਬਜਾਏ ਸਾਨੂੰ ਮੁੜ ਤੋਂ ਹਦਾਇਤ ਕੀਤੀ ਗਈ। ਤਾਂ ਜਿਹੜੀ ਇਹ ਗੱਲਬਾਤ ਹੈ ਇਹ ਸਾਡੀ ਇਹੀ ਚੱਲਦੀ ਹੈ ਕਿ ਅਸੀਂ FRS, KYC, OTP ਦਾ ਕੰਮ ਨਹੀਂ ਕਰਨਾ। ਔਰ ਦੂਸਰਾ ਸਾਡਾ ਜੇਕਰ ਸਾਨੂੰ ਦੁਬਾਰਾ ਤੋਂ ਲੈਟਰਾਂ ਇਹਨਾਂ ਨੇ ਕੱਢੀਆਂ ਤਾਂ 3 ਤਰੀਕ ਨੂੰ ਅਸੀਂ ਦੁਬਾਰਾ ਫੇਰ ਮੁੜ ਪ੍ਰੋਗਰਾਮ ਕਰਾਂਗੇ ਔਰ ਇੱਥੇ ਖੜ੍ਹ ਕੇ ਹੀ ਅਸੀਂ ਪ੍ਰੋਟੈਸਟ ਕਰਾਂਗੇ, ਸਰਕਾਰ ਦੀ ਮੁਰਦਾਬਾਦ ਕਰਾਂਗੇ। ਔਰ ਜਿਹੜਾ 9 ਜੁਲਾਈ ਦਾ ਸਾਡਾ ਪ੍ਰੋਗਰਾਮ ਹੈ ਉਹ ਸਾਡੀ ਮੁਕੰਮਲ ਹੜਤਾਲ ਹੈ, ਉਹਦੇ ਵਿੱਚ ਸਾਡੇ ਸਾਰੀਆਂ ਜਥੇਬੰਦੀਆਂ ਸਹਿਯੋਗ ਕਰਨਗੀਆਂ, ਉਹ ਸਾਡਾ ਪ੍ਰੋਗਰਾਮ ਤੈਅ ਹੈ। 3 ਤਰੀਕ ਦਾ ਅਗਰ ਸਾਨੂੰ ਦੁਬਾਰਾ ਕੁਛ ਕਹਿੰਦੇ ਨੇ ਤਾਂ ਅਸੀਂ ਦੁਬਾਰਾ ਕਰਾਂਗੇ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਮੈਮ, ਅੱਜ ਧਰਨਾ ਲਗਾ ਰੱਖਿਆ, ਕੀ ਮੰਗ ਹੈ ਜੀ?
ਧਰਨਾ ਅੱਜ ਲਗਾਇਆ ਹੋਇਆ ਜੀ। ਸਰਕਾਰ ਲਗਾਤਾਰ 2018 ਤੋਂ ਸਾਡੇ ਤੋਂ ਪੋਸ਼ਣ ਟਰੈਕਰ ਦਾ ਕੰਮ ਕਰਾ ਰਹੀ ਹੈ ਔਰ ਸਰਕਾਰ ਨੂੰ ਜਿੱਥੋਂ ਕਿ ਸਾਨੂੰ ਜਾਣਕਾਰੀ ਮਿਲੀ ਹੈ ਕਿ ਸਰਕਾਰ ਨੂੰ ਸਾਡੇ ਮੋਬਾਈਲਾਂ ਵਾਸਤੇ ਸਾਡੇ ਵਿਭਾਗ ਨੂੰ ਪੈਸਾ ਵੀ ਦਿੱਤਾ ਗਿਆ ਸੀ, ਪਰ ਸਾਡੇ ਵਿਭਾਗ ਨੇ ਸਾਨੂੰ ਮੋਬਾਈਲ ਫੋਨ ਨਹੀਂ ਲੈ ਕੇ ਦਿੱਤੇ, ਕਿਉਂਕਿ 3 ਸਾਲਾਂ ਬਾਅਦ ਜਿਹੜਾ ਹੈਗਾ ਦੂਜੇ ਮੋਬਾਈਲ ਫੋਨ ਦਾ ਵੀ ਟਾਈਮ ਆ ਜਾਂਦਾ ਹੁੰਦਾ। ਸਾਨੂੰ ਲਗਾਤਾਰ 7 ਸਾਲ ਹੋ ਗਏ ਇਹ ਕੰਮ ਕਰਾਉਂਦਿਆਂ ਨੂੰ। 7 ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ। ਹੁਣ ਨੂੰ ਸਾਡਾ ਤੀਜਾ ਮੋਬਾਈਲ ਆ ਜਾਣਾ ਸੀ। ਸਾਡੇ ਫੋਨ ਤੋਂ ਬਿਨਾਂ ਹਥਿਆਰ ਤੋਂ ਸਾਨੂੰ ਲੜਨ ਵਾਸਤੇ ਮੈਦਾਨ ਵਿੱਚ ਛੱਡਿਆ ਹੋਇਆ ਹੈ। ਉਹਦੇ ਵਿੱਚ ਅਸੀਂ ਮੋਬਾਈਲ ਆਪਣੇ ਪੋਸ਼ਣ ਟਰੈਕਰ 'ਤੇ ਲਾਭਪਾਤਰੀਆਂ ਦਾ ਸਾਰਾ ਡਾਟਾ ਚੜ੍ਹਾਇਆ ਹੋਇਆ। ਹੁਣ ਵੀ ਜਿਹੜਾ ਹੈਗਾ ਸਾਡੇ ਲਾਭਪਾਤਰੀ ਨੇ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ ਨੇ, ਪੈਸਾ ਨਿਕਲ ਰਿਹਾ ਔਰ ਜੇਕਰ ਕਿਸੇ ਲਾਭਪਾਤਰੀ ਦੇ ਅਕਾਊਂਟ 'ਚ ਪੈਸੇ ਨਹੀਂ ਹੁੰਦੇ, ਜਿਹੜੇ ਠੱਗੀ ਕਰਨ ਵਾਲੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਗਾਲਾਂ ਕੱਢਦੇ ਨੇ, ਉਹਨਾਂ ਦੀ ਬੇਇੱਜ਼ਤੀ ਕਰਦੇ ਨੇ। ਇਸ ਦੀ ਜ਼ਿੰਮੇਵਾਰ ਇਹ ਸਰਕਾਰ ਹੈ। ਹੁਣ ਉਸ ਤੋਂ ਬਾਅਦ 'ਚ ਨਵਾਂ ਇਹਨਾਂ ਨੇ ਫਰਮਾਨ ਲੈ ਕੇ ਆਏ ਨੇ ਕਿ ਜਿਹੜਾ ਅਸੀਂ 2 ਕਿੱਲੋ ਦੇ ਕਰੀਬ ਰਾਸ਼ਨ ਦਿੰਦੇ ਹਾਂ, ਉਹਦੇ ਵਿੱਚ ਮਿੱਠਾ ਦਲੀਆ, ਨਮਕੀਨ ਦਲੀਆ, ਖਿਚੜੀ ਅਤੇ ਮੁਰਮਰੇ ਹੁੰਦੇ ਨੇ। ਉਹ ਵੀ ਜਿਹੜਾ ਹੈਗਾ ਉਹਦੇ ਲਈ ਸਾਨੂੰ ਲਾਭਪਾਤਰੀ ਦੀ ਪਹਿਲਾਂ ਫੇਸ ਕੈਪਚਰਿੰਗ ਕਰਨੀ ਪਊਗੀ, ਫੋਟੋ ਖਿੱਚਣੀ ਪਊਗੀ। ਜੇਕਰ ਉਹ ਫੋਟੋ ਜਿਹੜੀ ਹੈਗੀ ਹੈ ਆਧਾਰ ਕਾਰਡ ਨਾਲ ਮੈਚਿੰਗ ਹੈ ਤਾਂ ਹੀ ਉਹ ਲਾਭਪਾਤਰੀ ਨੂੰ ਖਾਣਾ ਦੇ ਸਕਾਂਗੇ, ਅਦਰਵਾਈਜ਼ ਉਹ ਖਾਣਾ ਨਹੀਂ ਦੇ ਸਕਾਂਗੇ। ਕੁਝ ਸਾਡੇ ਕੋਲ ਗਰਭਵਤੀ ਮਾਵਾਂ ਆਉਂਦੀਆਂ ਨੇ, ਦੁੱਧ ਪਿਲਾਊ ਮਾਵਾਂ ਆਉਂਦੀਆਂ ਨੇ। ਕਈ ਲਾਭਪਾਤਰੀਆਂ ਦੇ ਜਿਹੜੇ ਸੱਸ ਖਾਣਾ ਲੈਣ ਆਉਂਦੀ ਹੈ, ਨਣਦ ਖਾਣਾ ਲੈਣ ਆਉਂਦੀ ਹੈ ਜਾਂ ਉਹਨਾਂ ਦੇ ਘਰ ਵਾਲਾ ਖਾਣਾ ਲੈਣ ਆਉਂਦਾ। ਉਸ ਤੋਂ ਬਾਅਦ ਅਸੀਂ ਮੇਨ ਜਿਹੜੇ ਲਾਭਪਾਤਰੀ ਨੂੰ ਖਾਣਾ ਦੇ ਸਕਾਂਗੇ। ਬਹੁਤ ਵਾਰੀ ਜਿਹੜੇ ਨੇ ਉਹਨਾਂ ਦੀ ਜਿਹੜੀ ਫੋਟੋ ਹੈ ਉਹਦੇ ਨਾਲ ਮੈਚ ਵੀ ਨਹੀਂ ਹੁੰਦੀ। ਇਸ ਤਰੀਕੇ ਨਾਲ ਜਿਹੜਾ ਹੈਗਾ ਸਰਕਾਰ ਜਿਹੜਾ ਹੈਗਾ ਗਰੀਬਾਂ ਦੇ ਮੂੰਹ 'ਚੋਂ ਨਿਵਾਲਾ ਖੋਹਣ ਜਾ ਰਹੀ ਹੈ। ਜਿਹੜੇ ਸਾਡੇ ਕੋਲੇ ਗਰੀਬ ਲਾਭਪਾਤਰੀਆਂ ਦੇ ਬੱਚੇ ਆਉਂਦੇ ਨੇ ਜਾਂ ਲੇਡੀਜ਼ ਆਉਂਦੀਆਂ ਨੇ, ਅਸੀਂ ਇਸ ਦਾ ਸਖਤ ਵਿਰੋਧ ਕਰਦੇ।
ਜੇ ਮੰਗ ਅੱਜ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਮੰਗਾਂ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਜਿਹੜਾ ਅਗਲਾ ਐਕਸ਼ਨ ਹੋਊਗਾ, 9 ਤਰੀਕ ਦੀ ਸਾਡੀ ਮੁਕੰਮਲ ਹੜਤਾਲ ਹੈ ਜੀ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਉਸ ਤੋਂ ਬਾਅਦ 3 ਤਰੀਕ ਦਾ ਅਸੀਂ ਦੁਬਾਰਾ ਤੋਂ ਅਸੀਂ ਇੱਥੇ ਹੀ ਫਿਰ ਜਾਮ ਲਾ ਕੇ ਧਰਨਾ ਪ੍ਰੋਟੈਸਟ ਕਰਾਂਗੇ।